ਸਭ ਤੋਂ ਪਹਿਲਾਂ ਇੱਕ ਮਿੰਟ ਇੱਕ ਮਿੰਟ ਸਾਰਾ ਕੋਸ਼ਿਸ਼ ਹਾਂਜੀ ਮਿਸਟਰ ਕਾਸੂ ਜੀ ਚਲੋ ਜੀ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਤੇ ਪ੍ਰਿੰਟ মিডিਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਇੱਕ ਬਹੁਤ ਖੁਸ਼ੀ ਦੇ ਮੌਕੇ ਦੇ ਉੱਤੇ ਇਕਤ੍ਰਿਤ ਹੋਏ ਹੋ ਸਾਡੇ ਬਹੁਤ ਹੀ ਜੁਝਾਰੂ ਸਾਥੀ ਸਾਡੇ ਭਰਾ ਆਮ ਆਦਮੀ ਪਾਰਟੀ ਦੇ ਬੜੇ ਹੀ ਡੈਡੀਕੇਟਿਡ ਵਰਕਰ ਜਿਹੜੇ ਪਾਰਟੀ ਦੇ ਨਾਲ ਦਨ ਪ੍ਰਤੀ ਰਾਤ ਹਰ ਧੁੱਪ ਹਰ ਛਾਂ ਚ ਮੀਂਹੇਰੀ ਝੱਖੜ ਚ ਬਰਾਬਰ ਹਿੱਕ ਡਾ ਕੇ ਬਰਾਬਰ ਖੜੇ ਰਹੇ ਨੇ ਅੱਜ ਵੀ ਖੜੇ ਨੇ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਉਹਨਾਂ ਨੂੰ ਮਾਰਕੀਟ ਕਮੇਟੀ ਸ਼੍ਰੀ ਮਾਚੀਵਾੜਾ ਸਾਹਿਬ ਦਾ ਜੋ ਚੇਅਰਮੈਨ ਨਿਯੁਕਤ ਕੀਤਾ ਗਿਆ ਇਸ ਗੱਲ ਦੀ ਜਿੱਥੇ ਮੈਂ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੂੰ ਵਧਾਈ ਦਿੰਨਾ ਉਥੇ ਸਾਰੇ ਗਿੱਲ ਪਰਿਵਾਰ ਨੂੰ ਇਹਨਾਂ ਦੇ ਪੂਰੇ ਪਰਿਵਾਰ ਨੂੰ ਔਰ ਇਹਨਾਂ ਨੂੰ ਚਾਹਣ ਵਾਲਿਆਂ ਨੂੰ ਇਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਰਿਸ਼ਤੇਦਾਰ ਸਾਕ ਸੰਬੰਧੀਆਂ ਨੂੰ ਵਧਾਈ ਦਿੰਦਾ। ਇਸ ਦੇ ਨਾਲ ਨਾਲ ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਜੀ ਮਾਨ ਸਾਹਿਬ ਦਾ ਜਿਨ੍ਹਾਂ ਨੇ ਅੱਜ ਇੱਕ ਪਾਰਟੀ ਦੇ ਵਰਕਰ ਨੂੰ ਜਿਸ ਇਨਸਾਨ ਨੇ ਆਪਣਾ ਜ਼ਿੰਦਗੀ ਦਾ ਸਫਰ ਸ਼ੁਰੂ ਕਰਕੇ ਪਾਰਟੀ ਦੇ ਨਾਲ ਦਿਨ ਰਾਤ ਕੰਮ ਕੀਤਾ ਔਰ ਪਾਰਟੀ ਦੇ ਨਾਲ ਹਿੱਕ ਡਾਕੇ ਖੜੇ ਅੱਜ ਉਹਨਾਂ ਨੂੰ ਐਡਾ ਵੱਡਾ ਮਾਣ ਤੇ ਇੱਜ਼ਤ ਤੇ ਸਤਿਕਾਰ ਬਖਸ਼ਿਆ ਔਰ ਮੈਂ ਉਹਰੇ ਤਾਰੀਫ ਕਰਨੀ ਚਾਹੂੰਗਾ ਮੇਰੇ ਭਰਾ ਸਰਦਾਰ ਜਗਤਾਰ ਸਿੰਘ ਜੀ ਦਿਆਰਪੁਰਾ ਸਾਹਿਬ ਜਿਹੜੇ ਉਰੋਂ ਹਲਕਾ ਸਮਰਾਲਾ ਦੀ ਨੁਮਾਇੰਦਗੀ ਕਰ ਰਹੇ ਨੇ ਉਹਨੂੰ ਐਮਐਲਏ ਸਾਹਿਬ ਨੇ ਔਰ ਜੀਨਾ ਦੇ ਨਾਲ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੇ ਹਰ ਦੁੱਖ ਸੁੱਖ ਦੇ ਵਿੱਚ ਹਰ ਜਿੱਥੇ ਕਿਤੇ ਪਾਰਟੀ ਨੂੰ ਜ਼ਰੂਰਤ ਪਈ ਜਿੱਥੇ ਕਿਤੇ ਰੈਲੀ ਕਰਵਾਉਣੇ ਦੀ ਜ਼ਰੂਰਤ ਪਈ ਜਿੱਥੇ ਕਿਤੇ ਐਜੀਟੇਸ਼ਨਾਂ ਦੀ ਜ਼ਰੂਰਤ ਪਈ ਸੰਘਰਸ਼ ਦੀ ਜ਼ਰੂਰਤ ਪਈ ਪ੍ਰਾਣੀਆਂ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ ਨੂੰ ਜਗਾਉਣ ਲਈ ਜਦੋਂ ਕਦੇ ਵੀ ਪਾਣੀ ਦੀਆਂ ਬਿਚਾਰਾਂ ਤੱਕ ਖਾਣੀਆਂ ਪਈਆਂ ਔਰ ਜਦੋਂ ਵੀ ਪ੍ਰਾਣੀਆਂ ਸਰਕਾਰਾਂ ਦੇ ਸਮੇਂ ਸੰਘਰਸ਼ ਕਰਦੇ ਹੋਏ ਉਹਨਾਂ ਦੀ ਤਸ਼ੱਦਦ ਸਹਿਣੀ ਪਈ ਜਿਹੜੇ ਉਹ ਦਿয়ালਪੁਰਾ ਸਾਹਿਬ ਦੇ ਨਾਲ ਸਾਥੀ ਬਣ ਕੇ ਢਿਰ ਬਣ ਕੇ ਸੁਖਵਿੰਦਰ ਸਿੰਘ ਜੀ ਗਿੱਲ ਨਿਤਰੇ ਤੇ ਉਹਨਾਂ ਨੂੰ ਅੱਜ ਪਾਰਟੀ ਨੇ ਐਡਾ ਵੱਡਾ ਜੋ ਮਾਨ ਸਤਕਾਰ ਬਖਸ਼ਿਆ ਇਸ ਲਈ ਮੈਂ ਐਮਐਲਏ ਜਗਤਾਰ ਸਿੰਘ ਜੀ ਦਿয়ালਪੁਰਾ ਸਾਹਿਬ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਸਾਡੇ ਵਿੱਚ ਸਰਦਾਰ ਜਗਜੀਵਨ ਸਿੰਘ ਜੀ ਖੀਰਦੀਆਂ ਸਾਹਿਬ ਸਾਬਕਾ ਐਮਐਲਏ ਸਾਹਿਬ ਵੀ ਬੈਠੇ ਨੇ ਇਹਨਾਂ ਦਾ ਵੀ ਵੈਲਕਮ ਹੈ ਤੇ ਨਾਲ ਜਿੰਨੇ ਅੱਜ ਆਮ ਆਦਮੀ ਪਾਰਟੀ ਦੇ ਉਰੇ ਮਿਊਂਸੀਪਲ ਕਾਉਂਸਲਰ ਖੜੇ ਨੇ ਸਾਡੇ ਨਗਰ ਕਾਉਂਸਲ ਦੇ ਪ੍ਰਧਾਨ ਜੀ ਹੋਗੇ ਜਿੰਨੇ ਸਾਡੇ ਉਰੇ ਬਹੁਤ ਪਤਵੰਤੇ ਸੱਜਣ ਪਹੁੰਚੇ ਨੇ ਸਾਰਿਆਂ ਦਾ ਬਹੁਤ ਤਹਿ ਦਿਲ ਦੀ ਕਹ ਰਹੀ ਹਾਂ ਇਤੋਂ ਧੰਨਵਾਦ ਇੱਕੋ ਇੱਕ ਪਾਰਟੀ ਹੈ ਪੂਰੇ ਭਾਰਤ ਦੀ ਰਾਜਨੀਤੀ ਦੇ ਵਿੱਚ ਜਿੱਥੇ ਆਮ ਇਨਸਾਨ ਦੀ ਆਮ ਬੰਦੇ ਦੀ ਇੱਕ ਸਧਾਰਨ ਘਰ ਦੇ ਵਲੰਟੀਅਰ ਦੀ ਐਡੀ ਪੁੱਛ ਪ੍ਰਤੀਤ ਹੁੰਦੀ ਹੈ ਅਸੀਂ ਸਾਰੇ ਜਣੇ ਆਮ ਘਰਾਂ ਦੇ ਧੀ ਪੁੱਤ ਸੀ ਸਾਨੂੰ ਪਾਰਟੀ ਨੇ ਟਿਕਟਾਂ ਨਾਲ ਨਵਾਜਿਆ ਸਾਨੂੰ ਹਲਕਾ ਇੰਚਾਰਜ ਬਣਾਇਆ ਫੇਰ ਉਸ ਤੋਂ ਬਾਅਦੋਂ ਸਾਡੇ ਹਲਕੇ ਦੀ ਜਨਤਾ ਨੇ ਸਤਕਾਰਯੋਗ ਸੰਗਤ ਨੇ ਸਾਨੂੰ ਪਿਆਰ ਦਿੱਤਾ ਸਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਐਮਐਲਏ ਬਣਾਇਆ ਫਿਰ ਅੱਜ ਪਾਰਟੀ ਨੇ ਐਡਾ ਮਾਨ ਸਤਿਕਾਰ ਬਖਸ਼ਿਆ ਸਾਨੂੰ ਮੰਤਰੀ ਬਣਾਇਆ ਸੋ ਮੈਂ ਜਿੰਨੀ ਤੈਹ ਦਿਲ ਦੀ ਗਹਿਰਾਈ ਤੋਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰ ਸਕਾਂ ਉਹਨਾਂ ਥੋੜਾ ਅੱਜ ਮਨ ਬੜਾ ਖੁਸ਼ ਹੈ ਬਾਗੋ ਬਾਗ ਹੋ ਗਿਆ ਮਨ ਇਹ ਚੀਜ਼ ਦੇਖ ਕੇ ਕਿ ਸਾਡੇ ਸੰਘਰਸ਼ ਦੇ ਸਾਥੀ ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ ਨੂੰ ਜੋ ਮਾਰਕੀਟ ਕਮੇਟੀ ਮਾਚੀਵਾੜਾ ਸਾਹਿਬ ਦਾ ਚੇਅਰਮੈਨ ਨਿਯੁਕਤ ਕੀਤਾ ਹੈ ਮੈਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਇਨਕਲਾਬ ਜੰਦਾਬਾਦ ਅੱਜ ਮੈਂ ਬਹੁਤ-ਬਹੁਤ ਮੁਬਾਰਕਾਂ ਦਸ ਅਸਮਿੰਦਰ ਗੱਲੂ ਕਿਉਂਕਿ ਪਾਰਟੀ ਲਈ ਹਮੇਸ਼ਾ ਹੀ ਨਾਲ ਖੜੇ ਰਹੇ ਨੇ ਆਪਾਂ ਸਾਰੇ ਜਾਣਦੇ ਹਾਂ ਤੇ ਜਿੰਨੇ ਵੀ ਮਸ਼ਵਰੇ ਦੇ ਲੋਕ ਨੇ ਜਿਹੜਾ ਜਿਹੜੀ ਵੀ ਜਿੱਥੇ ਮਤਲਬ ਇਹਨਾਂ ਨੇ ਜੋ-ਜੋ ਵੀ ਕੰਮ ਮਿਲੇ ਆ ਪਾਰਟੀ ਲਈ ਪੂਰਾ ਵਧੀਆ ਤਰੀਕੇ ਨਾਲ ਕੀਤਾ ਤੇ ਅੱਜ ਪਾਰਟੀ ਨੇ ਇਹਨਾਂ ਨੂੰ ਇੱਕ ਬਹੁਤ ਅਹਿਮ ਅਹੁਦਾ ਜਿਹੜਾ ਦਿੱਤਾ ਤੇ ਉਹਤੇ ਪਹਤਾਜ ਬੋਸ਼ੀਆ ਤੇ ਮੈਂ ਅੱਜ ਵੀ ਇਹਨੂੰ ਬਹੁਤ-ਬਹੁਤ ਮੁਬਾਰਕਾਂ ਆਪਣੇ ਤੇ ਸਾਰੇ ਸਾਥੀਆਂ ਨੂੰ ਤੇ ਮંત્રી ਸਾਹਿਬ ਦਾ ਵੀ ਬਾਬਾ ਤਨਵਾ ਕਰਦਾ ਜਿਹੜਾ ਅੱਜ ਸਾਡੇ ਖੁਸ਼ੀ ਦੇ ਮੌਕੇ ਤੇ ਸਾਡੇ ਨਾਲ ਇੱਥੇ ਪਹੁੰਚੇ ਇੱਥੇ ਕੋਈ ਜਿਹੜਾ ਮੇਨ ਜਰੂਰ ਦਾ ਗੇਟ ਮੇਨ ਬੜਾ ਇਤਿਹਾਸਿਕ ਕੋ ਯਾਦ ਕਰੀਏ ਨਹੀਂ ਹਮੇਸ਼ਾ ਨਾਲ ਖੜੇ ਮੈਂ ਉਸ ਦਿਨ ਗੱਲ ਹੋਈ ਆ ਮંત્રી ਸਾਹਿਬ ਨਾਲ ਅਸੀਂ ਗਏ ਸੀ ਗੇਟ ਦੀ ਗੱਲ ਕੀਤੀ ਆ ਤੇ ਇਹਨਾਂ ਨੇ ਪੂਰਾ ਭਰੋਸਾ ਦਵਾਇਆ ਵੀ ਉਹ ਜਰੂਰ ਅਸੀਂ ਛੇਤੀ ਛੇਤੀ ਤੁਹਾਡੀ ਮੰਗ ਨੂੰ ਪ੍ਰਵਾਨ ਕਰੂਗੇ ਇਹ ਐਸੇ ਸਾਡ ਪ੍ਰਵਾਨ ਹੋ ਜੂਗੀ ਸਾਨੂੰ ਪੂਰਾ ਭਰੋਸਾ ਸੌਂਸ ਸਾਹਿਬ ਤੇ ਮੈਨੂੰ ਜੋ ਉਹ ਪਾਰਟੀ ਨੇ ਮਾਨ ਵਕਸਿਆ ਵਾ ਮੈਂ ਪਾਰਟੀ ਹਾਈ ਕਮਾਂਡ ਜਿਹੜੀ ਆਰਵਿੰਦ ਕੇਂਦਰੀਵਾਲ ਜੀ ਤੇ ਸਾਡੇ ਸੀਐਮ ਸਾਹਿਬ ਐਮਐਲਏ ਸਾਹਿਬ ਦੇ ਸੌਂ ਸਾਬ ਮੈਂ ਇਹਨਾਂ ਦਾ ਪਾਰਟੀ ਹਾਈ ਕਮਾਂਡ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਮੇਰੇ ਤੇ ਇਹਨਾਂ ਨੇ ਆਪਰੋਸਾ ਕਰਕੇ ਜੋ ਮੈਨੂੰ ਮਾਨ ਬਖਸ਼ਿਆ ਕੀ ਮਾਰਕਟ ਕਮੇਟੀ ਵੱਲੋਂ ਜੋ ਪਸੰਦ ਨੇ ਸਮੱਸਿਆਵਾਂ ਨੇ ਜਾਂ ਉਹਦੇ ਲਈ ਕੀ ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਜਾਣਗੇ ਆਲੇ ਸੁਣਾ ਜੋ ਵੀ ਹੋਊਗਾ ਜੋ ਮੌਕੇ ਜਿਹੇ ਹੈ ਸਮੱਸਿਆਵਾਂ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜਾ